Mohali Police ਵੱਲੋਂ ਡੀਜੀਪੀ ਪੰਜਾਬ ਗੌਰਵ ਯਾਦਵ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੋਹਾਲੀ ਵਿੱਚ ਚਲਾਇਆ ਗਿਆ Operation Seal। ਇਸ ਸੰਬੰਧੀ ਜਾਣਕਾਰੀ ਸਾਂਝੀ ਕਰਦੇ ਹੋਏ ਡੀਐਸਪੀ ਹਰਸਿਮਰਨ ਸਿੰਘ ਬੱਲ ਨੇ ਦੱਸਿਆ ਕਿ Operation Seal Mohali, Chandigarh ਅਤੇ ਹਰਿਆਣਾ ਦੇ ਬਾਰਡਰ ਨਾਲ ਲੱਗਦੀ ਸਰਹੱਦ ਪੰਚਕੂਲਾ, ਜ਼ੀਰਕਪੁਰ ਵਿਖੇ ਵਿਸ਼ੇਸ਼ ਨਾਕਾਬੰਦੀ ਕੀਤੀ ਗਈ, ਕਿਉਂਕਿ ਹਰਿਆਣਾ ਵਿੱਚ ਕੁਝ ਸਮੇਂ ਦੌਰਾਨ ਵਿਧਾਨ ਸਭਾ ਚੋਣਾਂ ਹਨ, ਜਿਸ ਦੇ ਮੱਦੇਨਜ਼ਰ ਇਹ Operation Seal ਚਲਾਇਆ ਗਿਆ ਹੈ।
ਬੇਸਿਕਲੀ ਇਹ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਤੇ ਸਾਡੇ ਡੀਆਈਜੀ ਮੈਮ ਰੋਪੜ ਤੇ ਐਸਐਸਪੀ ਸਾਹਿਬ ਮੋਹਾਲੀ ਦੇ ਦਿਸ਼ਾ ਨਿਰਦੇਸ਼ਾਂ ਤੇ ਇਹ ਜਿੱਦਾਂ ਸਾਡੇ ਪਰਮਾਨੈਂਟ ਆਰਡਰ ਜਿੱਦਾਂ ਉੱਪਰੋਂ ਆਉਂਦੇ ਹੈ, ਉਹਨਾਂ ਦੀ ਆਪਣੇ ਉਹਨਾਂ ਦੀ ਲੜੀ ਦੇ ਵਿੱਚ ਹੀ ਅੱਜ Operation Seal 7 ਚੱਲ ਰਿਹਾ। ਤੇ ਉਹਦੇ ਵਿੱਚ ਬੇਸਿਕਲੀ ਜਿਹੜਾ ਹੈਗਾ ਸਾਰੇ ਸੀਲਿੰਗ ਪੁਆਇੰਟ, ਜਿੰਨੇ ਵੀ ਸਾਡੇ ਡਿਸਟ੍ਰਿਕਟ ਸੀਲਿੰਗ ਪੁਆਇੰਟ ਹੈ, ਸਾਡੇ ਅਦਰ ਸਟੇਟ ਸੀਲਿੰਗ ਪੁਆਇੰਟ ਹੈ, ਸਾਰਿਆਂ ਤੇ ਹੀ ਨਾਕਾਬੰਦੀ ਕੀਤੀ ਹੋਈ ਹੈ। ਤੇ ਜਿੱਦਾਂ ਲੁਧਿਆਣੇ ਦੇ, ਹਰਿਆਣੇ ਦੇ ਵਿੱਚ ਇਲੈਕਸ਼ਨਸ ਦਾ ਵੀ ਹੈ ਤੇ ਉਹਦੇ ਤੇ ਸੰਬੰਧਿਤ ਏਰੀਆ ਜਿਹੜਾ ਕਿ ਹਰਿਆਣੇ ਨਾਲ ਟੱਚ ਕਰਦਾ ਹੈ, ਉਹਦੇ ਵਿੱਚ ਐਕਸਾਈਜ਼ ਦੇ ਵੀ ਨਾਕਾਬੰਦੀ ਕੀਤੀ ਜਾ ਰਹੀ ਹੈ। ਸਾਡੇ ਵੀ ਇੱਥੇ ਨਾਕਾਬੰਦੀ ਦੇ ਵਿੱਚ ਸਾਰੀਆਂ ਚੀਜ਼ਾਂ ਦਾ ਦੇਖ ਰੇਖ ਕੀਤੀ ਜਾ ਰਹੀ ਹੈ, ਡਰੱਗਸ ਦੇ ਸੰਬੰਧੀ ਵੀ, ਐਕਸਾਈਜ਼ ਦੀ ਵੀ, ਕਿਉਂਕਿ ਚੰਡੀਗੜ੍ਹ ਤੋਂ ਇੱਥੇ ਮੇਰੇ ਏਰੀਏ 'ਚ ਬੜੈਲ 'ਚ ਵੀ ਨਾਕਾ, ਬੜੈਲ ਰੋਡ ਤੇ ਵੀ ਨਾਕਾ ਐਸਐਚਓ 8 ਫੇਜ਼ ਦਾ ਲੱਗਾ ਹੋਇਆ, ਇੱਥੇ ਐਸਐਚਓ 11 ਫੇਜ਼ ਦਾ ਲੱਗਾ ਹੋਇਆ, ਏਅਰਪੋਰਟ ਰੋਡ ਤੇ ਐਸਐਚਓ IT city ਦਾ ਲੱਗਾ ਹੈ ਤੇ ਲਾਂਡਰਾਂ ਤੇ ਐਸਐਚਓ ਸੋਹਾਣਾ ਦਾ ਨਾਕਾ ਹੈ।
ਤੇ ਨਾਕੇਬੰਦੀ ਦੌਰਾਨ ਮਿਲਿਆ ਕੁਛ?
ਇਹ ਹਾਂਜੀ, ਇਹਦੇ ਵਿੱਚ ਲਗਾਤਾਰ ਅਸੀਂ ਜਿਹੜੇ ਚਲਾਨ ਵੀ ਕੱਟੇ ਜਾ ਰਹੇ ਆ ਤੇ ਜਿਹੜੀਆਂ ਚੀਜ਼ਾਂ ਵੀ ਕੋਈ ਰਿਕਵਰ ਹੋ ਰਹੀਆਂ, ਜਿਵੇਂ ਕੋਈ ਗੱਡੀਆਂ ਤੇ ਸਟਿੱਕਰ ਲਾਈ ਫਿਰਦੇ ਆ, ਕੋਈ ਹੂਟਰ ਹਾਰਨ ਹੈ, ਇਹ ਸਾਰਾ ਕੁਝ ਹੀ ਅਸੀਂ ਇਹਦਾ ਚੈੱਕ ਕਰ ਰਹੇ ਹਾਂ ਤੇ ਜਿਨ੍ਹਾਂ ਦੇ ਚਲਾਨਿੰਗ ਵੀ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਇਹਦੀ ਜਿਹੜੀ ਡਿਟੇਲਿੰਗ ਹੈ, ਜਦੋਂ 2 ਵਜੇ ਤੋਂ ਬਾਅਦ ਜਿਹੜਾ ਉਹ ਨਾਕਾ ਖਤਮ ਹੋ ਜਾਊਗਾ, ਉਹਦੇ ਵੱਖਰੇ ਪ੍ਰੈਸ ਨੋਟ ਰਾਹੀਂ ਦਿੱਤਾ ਜਾਊਗਾ।